ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਜੋ ਤਿਉਹਾਰ ਪੂਰੇ ਬੜੇ ਹੀ ਧੂਮ-ਧਾਮ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਦੇਸਾਂ ਵਿਦੇਸਾਂ ਦੇ ਵਿੱਚ ਵੀ, ਦੀਵਾਲੀ ਦਾ, ਬੰਦੀ ਛੋੜ ਦਿਵਸ ਤੇ ਆਉਣ ਵਾਲਾ ਟਾਈਮ ਕੱਲ੍ਹ ਦਾ ਵਿਸ਼ਵਕਰਮਾ ਡੇ ਦਾ, ਇਹਨਾਂ ਦਾ ਸਾਰਿਆਂ ਦਾ ਹੀ ਲੱਖ ਲੱਖ ਵਧਾਈਆਂ ਮੈਂ ਕਹਿਣਾ ਚਾਹੁੰਦਾ ਪੂਰੀ ਹੀ ਗੁਰੂ ਪਿਆਰੀ ਸਾਧ ਸੰਗਤ ਨੂੰ। ਔਰ ਨਾਲ ਦੀ ਨਾਲ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਜਿੰਨੇ ਵੀ ਬੱਚੇ ਪਟਾਕੇ ਚਲਾ ਰਹੇ ਆ, ਪਟਾਕਿਆਂ ਤੋਂ ਰਹਿਤ ਹੋ ਕੇ ਦੀਵਾਲੀ ਮਨਾਈ ਜਾਵੇ। ਇਕੋ ਦੀਵਾਲੀ ਹੋਣੀ ਚਾਹੀਦੀ ਹੈ ਔਰ ਸੇਫ ਦੀਵਾਲੀ ਹੋਣੀ ਚਾਹੀਦੀ ਹੈ, ਤਾਂ ਕਿ ਇਹਦੇ ਵਿੱਚ ਕੋਈ ਵੀ, ਪਰਮਾਤਮਾ ਕਰੇ, ਕੋਈ ਵੀ ਇਦਾਂ ਦੀ ਦੁਰਘਟਨਾ ਨਾ ਹੋਵੇ, ਜਿਹੜਾ ਕਿ ਤਿਉਹਾਰ ਦੇ ਵਿੱਚ ਕੋਈ ਐਦਾਂ ਦੀ ਜਿਹੜੀ ਚੀਜ਼ ਹੋਵੇ ਕਿ ਸਾਰੇ ਦੇ ਸਾਰੇ ਪਰਿਵਾਰ ਨੂੰ ਇਹ ਭੁਗਤਣੀ ਪੈ ਸਕਦੀ ਹੈ। ਸੋ ਮੇਰੀ ਅਪੀਲ ਹੈ ਸਾਰਿਆਂ ਨੂੰ ਹੱਥ ਜੋੜ ਕੇ ਕਿ ਜਿੰਨੀ ਹੋ ਸਕਦੀ ਤੇ ਹੈਪੀ ਦੀਵਾਲੀ ਤੇ ਸੇਫ ਦੀਵਾਲੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮ ਪ੍ਰਕਾਸ਼ ਸੂਦ, ਐਕਸੀਅਨ ਇੰਸਪੈਕਟਰ ਆਡਿਟ, ਪੰਜਾਬ ਗਵਰਨਮੈਂਟ PCS, ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਜੋ ਬੰਦੀ ਛੋੜ ਦਿਵਸ ਆ, ਇਹਦੇ ਸੰਬੰਧ ਵਿੱਚ ਤੇ ਜੋ ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਦੇਸਾਂ ਪ੍ਰਦੇਸਾਂ ਜੋ ਦੁਨੀਆ ਬੈਠੀ ਆ, ਇਹਨੂੰ ਹੁੰਮ ਹੁਮਾ ਕੇ ਮਨਾਵੇ ਤੇ ਜੋ ਗੁਰੂ ਸਾਹਿਬ ਨੇ ਸਾਨੂੰ ਪਿਛੋਕੜ ਦਿੱਤਾ, ਜੋ ਉਹਨੇ ਐਲਾਨ ਕੀਤਾ ਸਾ, ਸਾਨੂੰ ਉਹਦੇ ਪੂਰਨਾਮਿਆਂ ਤੇ ਚੱਲਣ ਦੀ ਖੇਚਲ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।